ਆਪਣੇ ਵੱਲੋਂ ਸਾਰੇ ਸਮਾਜ ਨੂੰ ਪਿਆਰ ਤੇ ਸਤਿਕਾਰ ਦੇ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦਾ ਸ਼ਹੀਦੀ ਸ਼ਤਾਬਦੀ ਪੁਰਬ ਮਨਾਇਆ ਜਾ ਰਿਹਾ। ਗੁਰਮੁਖੋ, ਅਸੀਂ ਜਿੱਥੇ ਖਲੋਤੇ ਹਾਂ, ਇਸ ਪਿੰਡ ਦਾ ਨਾਂ ਦੁਧਰਾ, ਤਹਿਸੀਲ ਅਜਨਾਲਾ, ਥਾਣਾ ਰਾਜਾ ਸਾਂਸੀ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਇਸ ਪਿੰਡ ਦੇ ਵਿੱਚ ਇੱਕ ਹਿੰਦੂ ਸਮਾਜ, ਹਿੰਦੂ ਭਾਈਚਾਰੇ ਦੇ ਸਮਾਜ ਵੱਲੋਂ ਮੰਦਿਰ ਬਣਾਇਆ। ਸਿੱਖ ਹਰ ਇੱਕ ਧਰਮ ਤੇ ਧਾਰਮਿਕ ਅਦਾਰੇ ਦਾ ਸਤਿਕਾਰ ਕਰਦਾ। ਸੰਨ ਉੱਨੀ ਸੌ ਬਾਹਠ ਦੇ ਵਿੱਚ ਜਦੋਂ ਮੁਰੱਬੇਬੰਦੀ ਹੋਈ, ਚੱਕਬੰਦੀ ਹੋਈ ਆ, ਪਿੰਡ ਦੀ ਸਹਿਮਤੀ ਦੇ ਨਾਲ ਦੋ ਕਿੱਲੇ ਜ਼ਮੀਨ ਮੰਦਿਰ ਦੇ ਨਾਲ ਲਾਈ ਗਈ ਹੈ ਤੇ ਦੋ ਕਿੱਲੇ ਗੁਰਦੁਆਰਾ ਸਾਹਿਬ ਦੇ ਨਾਲ ਲਾਈ ਗਈ ਆ। ਇੱਥੋਂ ਦੇ ਕੋਈ ਦੋ ਤਿੰਨ ਪਰਿਵਾਰ ਆ, ਇੱਕ ਦਾ ਨਾਂ ਹੈ ਨੱਥਾ ਸਿੰਘ ਤੇ ਇੱਕ ਦਾ ਨਾਂ ਹਰਪਾਲ ਸਿੰਘ ਆ। ਉਹ ਗੁਰਮੁਖੋ ਸ਼ਰੇਆਮ ਚਿੱਟੇ ਦਾ ਕੰਮ ਕਰਦੇ ਆ। ਜਿੱਥੇ ਪੰਜਾਬ ਭਰ ਦੇ ਵਿੱਚ ਕਈਆਂ ਥਾਵਾਂ ਤੇ ਭਗਵੰਤ ਮਾਨ ਦੀ ਸਰਕਾਰ ਨੇ ਪੀਲਾ ਪੰਜਾ ਚਲਾ ਕਰਕੇ ਦੋ ਨੰਬਰ ਵਾਲਿਆਂ ਦੀਆਂ ਕੋਠੀਆਂ ਢਾਈਆਂ। ਅਸੀਂ ਮੰਗ ਕਰਦੇ ਹਾਂ ਕਿ ਸਾਡਾ ਜਾਤੀ ਨਾਲ ਕੋਈ ਵਿਤਕਰਾ ਨਫ਼ਰਤ ਨਹੀਂ। ਇਹ ਦਿਹਾੜੀਦਾਰ ਮਜ਼ਦੂਰ ਲੋਕ ਆ, ਇਹਨਾਂ ਨੇ ਚਿੱਟਾ ਵੇਚ ਵੇਚ ਕਰਕੇ ਇਸ ਇਲਾਕੇ ਦਾ ਸੱਤਿਆਨਾਸ਼ ਕੀਤਾ। ਜਿੱਥੇ ਸੱਤਿਆਨਾਸ਼ ਸਮਾਜ ਦਾ, ਇਲਾਕੇ ਦਾ ਕੀਤਾ, ਇਹਦੇ ਨਾਲ ਨਾਲ ਜਿਹੜੀ ਮੰਦਿਰ ਦੀ ਦੋ ਏਕੜ ਜ਼ਮੀਨ ਆ, ਉਹਦੇ ਤੇ ਇਹਨਾਂ ਨੇ ਕਬਜ਼ਾ ਕੀਤਾ। ਅੱਗੇ ਮੈਂ ਦੋ ਵਾਰ ਆਇਆ, ਹਾਲਾਂਕਿ ਸਾਡਾ ਕਿਸੇ ਨਾਲ ਕੋਈ ਵਿਰੋਧ ਨਹੀਂ। ਅੱਜ ਇੱਥੇ ਆਪਾਂ ਖਲੋਤੇ ਮੰਦਿਰ ਆ ਤੇ ਮੰਦਿਰ ਦੇ ਵਿੱਚ ਪੁਜਾਰੀ ਵੀ ਨਹੀਂ ਬਹਿਣ ਦਿੰਦੇ। ਇਹ ਜਿਹੜਾ ਮੰਦਿਰ ਆ, ਇਹਨਾਂ ਨੇ ਇੱਕ ਚਿੱਟੇ ਦੀ ਆੜ ਬਣਾਇਆ, ਇੱਥੇ ਬੈਠ ਕਰਕੇ ਚਿੱਟਾ ਵੇਚਦੇ ਆ। ਜਿਹੜੀ ਦੋ ਕਿੱਲੇ ਮੰਦਿਰ ਦੀ ਜ਼ਮੀਨ ਆ, ਉਹਦੇ ਤੇ ਆਪਣਾ ਹੱਕ ਜਮਾਉਂਦੇ ਆ ਕਿ ਸਾਡੀ ਜ਼ਮੀਨ ਆ। ਮੈਂ ਸਰਕਾਰ ਪ੍ਰਸ਼ਾਸਨ ਨੂੰ ਮੰਗ ਕਰਦਾ ਕਿ ਜੇਕਰ ਸ਼ਰੇਆਮ ਇਹਨਾਂ ਲੋਕਾਂ ਨੇ ਪਿੰਡ ਦੇ ਵਿੱਚ ਚਿੱਟਾ ਵੇਚਣਾ, ਮੰਦਿਰ ਦੀ ਧਾਰਮਿਕ ਪ੍ਰਾਪਰਟੀ ਤੇ ਕਬਜ਼ਾ ਕਰਨਾ, ਮੰਦਿਰ ਦੇ ਵਿੱਚ ਪੂਜਾ ਕਰਨ ਵਾਸਤੇ ਕੋਈ ਪੁਜਾਰੀ ਨਹੀਂ ਬਹਿਣ ਦੇਣਾ, ਤੇ ਮੈਂ ਸਮਝਦਾ ਇਹ ਪੰਜਾਬ ਦੇ ਵਿੱਚ ਸਰਕਾਰ ਨਹੀਂ, ਇਹ ਜੰਗਲ ਦਾ ਰਾਜ ਆ। ਜੰਗਲ ਦੇ ਰਾਜ ਵਿੱਚ ਗੁਰਮੁਖੋ ਇਹੋ ਜਿਹੀਆਂ ਵਧੀਕੀਆਂ ਹੁੰਦੀਆਂ ਨੇ। ਮੈਂ ਪ੍ਰਸ਼ਾਸਨ ਤੇ ਸਰਕਾਰ ਦੇ ਕੋਲ ਮੰਗ ਕਰਦਾ ਕਿ ਜਿੱਥੇ ਹੋਰ ਪਿੰਡਾਂ ਦੇ ਵਿੱਚ ਤੁਸੀਂ ਜਿਹੜੇ ਚਿੱਟੇ ਦੇ ਵਪਾਰੀ ਆ ਉਹਨਾਂ ਨੂੰ ਫੜ ਕਰ ਨੱਥ ਪਾਈ ਆ, ਉੱਥੇ ਪੀਲਾ ਪੰਜਾ ਵੀ ਚਲਾਇਆ। ਅਸੀਂ ਮੰਗ ਕਰਦੇ ਹਾਂ, ਆਸ ਕਰਦੇ ਹਾਂ ਕਿ ਕਦੋਂ ਹਰਪਾਲ ਸਿੰਘ ਤੇ ਨੱਥਾ ਸਿੰਘ ਜਿਹੜਾ ਉਹਨਾਂ ਦੇ ਘਰ, ਉਹਨਾਂ ਦੇ ਸਹਿਯੋਗੀਆਂ ਤੇ ਪੀਲਾ ਪੰਜਾ ਚਲਾ ਕਰਕੇ ਜਿਨ੍ਹਾਂ ਨੇ ਇਹ ਕੰਮ ਕੀਤਾ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਇਹ ਜਿਹੜੀ ਮੰਦਿਰ ਦੀ ਜ਼ਮੀਨ ਆ, ਇਹਨਾਂ ਦੇ ਉੱਪਰ ਜਿਹੜਾ ਕਬਜ਼ਾ ਕੀਤਾ ਤੇ ਉਹ ਕਬਜ਼ਾ ਛਡਾਇਆ ਜਾਵੇ ਤੇ ਹਿੰਦੂ ਸਮਾਜ ਦਾ ਜਿਹੜਾ ਭਾਈਚਾਰਾ ਉਹ ਮੰਦਿਰ ਦੇ ਵਿੱਚ ਪੁਜਾਰੀ ਦੁਬਾਰਾ ਬਿਠਾਇਆ ਜਾਵੇ। ਇਹ ਮੇਰੀ ਮੰਗ ਆ। ਮੇਰਾ ਜਾਤੀ ਤੌਰ ਤੇ ਕਿਸੇ ਨਾਲ ਕੋਈ ਵਿਤਕਰਾ ਵਿਰੋਧ ਨਹੀਂ।
ਇਹਨਾਂ ਦੇ ਪਹਿਲਾਂ ਵੀ ਕੋਈ ਭਾਈ ਸਾਹਿਬ ਜੀ ਪਰਚੇ ਦਰਜ ਨੇ?
ਇਹਨਾਂ ਦੇ ਘੱਟ ਤੋਂ ਘੱਟ ਇਹਨਾਂ ਦੇ ਦੱਸਣ ਦੇ ਅਨੁਸਾਰ ਨੌ ਦਸ ਪਰਚੇ ਆ, ਉਹ ਵੀ ਲੁੱਟਾਂ ਖੋਹਾਂ ਦੇ ਜਾਂ ਚਿੱਟੇ ਦੇ ਵੱਖ-ਵੱਖ ਥਾਣਿਆਂ ਤੇ। ਹੁਣ ਵੀ ਇਹਨਾਂ ਦੇ ਦੋ ਬੰਦਿਆਂ ਕੋਲੋਂ ਦੋ ਕਿਲੋ ਚਿੱਟਾ ਕਰਤਾਰਪੁਰ ਸਾਹਿਬ ਫੜਿਆ ਗਿਆ ਤੇ ਅੱਜ ਹਾਲਾਤ ਵਿੱਚ ਉਹ ਅੰਦਰ ਨੇ।
ਕੋਈ ਇੰਟਰਨੈਸ਼ਨਲ ਸਮਗਲਿੰਗ ਦੇ ਵੀ ਦੋਸ਼ ਹੈ ਇਹਨਾਂ ਦੇ।
ਇਹਨਾਂ ਦੇ ਬਹੁਤ ਵੱਡੇ ਵੱਡੇ ਦੋਸ਼ ਆ ਜੀ। ਇਹਨਾਂ ਦਾ ਕੰਮ ਇਹ ਆ, ਇੱਕ ਗਰੀਬ ਪਰਿਵਾਰ ਦੇ ਵਿੱਚ ਉੱਠ ਕਰਕੇ ਦੋ ਨੰਬਰ ਦਾ ਧੰਦਾ ਕਰਕੇ ਇਹਨਾਂ ਨੇ ਵੱਡੀਆਂ ਵੱਡੀਆਂ ਕੋਠੀਆਂ ਬਣਾਈਆਂ ਨੇ। ਉਹ ਕਿੱਥੋਂ ਆਈਆਂ? ਦੋ ਨੰਬਰ ਦਾ ਪੈਸਾ ਇਕੱਠਾ ਕਰਕੇ ਇਹਨਾਂ ਨੇ ਕੋਠੀਆਂ ਬਣਾਈਆਂ ਨੇ।
ਭਾਈ ਸਾਹਿਬ, ਤੁਸੀਂ ਸਹਿਯੋਗ ਦਿੱਤਾ ਹੈ ਇਸ ਮੰਦਿਰ ਦੀ ਜ਼ਮੀਨ ਨੂੰ ਵਾਪਸ ਲੈਣ ਲਈ, ਅਗਲੀ ਰਣਨੀਤੀ ਕੀ ਹੋਊਗਾ ਜੀ ਇਹ?
ਵੇਖੋ, ਜੇਕਰ ਪ੍ਰਸ਼ਾਸਨ ਤੇ ਸਰਕਾਰ ਨੇ ਸਾਡੀ ਗੱਲ ਨਾ ਸੁਣੀ, ਅੱਗੇ ਮੈਂ ਇੱਕ ਵਾਰ ਆਇਆ ਸੀ ਤੇ ਜ਼ਮੀਨ ਇਹ ਵਾਹੁਣ ਨਹੀਂ ਸੀ ਦਿੰਦੇ, ਇਹਨਾਂ ਦੀ ਜ਼ਮ- ਜ਼ਮੀਨ ਵਹਾ ਕਰਕੇ ਗਏ ਸੀ ਤੇ ਇੱਥੇ ਪੁਜਾਰੀ ਨਹੀਂ ਸੀ ਬਹਿਣ ਦਿੰਦੇ ਤੇ ਮੈਂ ਆਪ ਇੱਥੇ ਪੁਜਾਰੀ ਬਹਾ ਕਰਕੇ ਗਿਆ। ਹੁਣ ਇਹਨਾਂ ਨੇ ਉਹ ਜਿਹੜਾ ਪੁਜਾਰੀ ਬਹਿੰਦਾ, ਜਾਂ ਤਾਂ ਉਹਨੂੰ ਡਰਾ ਦਿੰਦੇ ਆ ਜਾਂ ਫਿਰ ਆਪਣੇ ਨਾਲ ਲਾ ਕਰਕੇ ਉਹਦੇ ਕੋਲ ਚਿੱਟੇ ਦਾ ਧੰਦਾ ਕਰਾਉਂਦੇ ਆ ਜੀ।
ਫਿਰ ਤੁਸੀਂ ਹੁਣ ਅਗਲੀ ਕੀ ਰਣਨੀਤੀ ਰਹੂਗੀ ਫਿਰ?
ਪਹਿਲਾਂ ਅਸੀਂ ਥੋੜੇ ਦਿਨ ਵੇਖਾਂਗੇ, ਜੇਕਰ ਸਰਕਾਰ ਪ੍ਰਸ਼ਾਸਨ ਨੇ ਕੋਈ ਸੁਣਵਾਈ ਨਾ ਕੀਤੀ, ਫਿਰ ਜੋ ਸਾਡੇ ਕੋਲੋਂ ਅਕਾਲ ਪੁਰਖ ਕਰਵਾਵੇਗਾ, ਅਸੀਂ ਆਪਣੇ ਬਲਬੂਤੇ ਤੇ ਜ਼ਰੂਰ ਕਰਾਂਗੇ। ਇਹਨਾਂ ਨੂੰ- ਇਹਨਾਂ ਨੂੰ।